ਇਹ ਬੰਦੇ ਨੂੰ ਤੁਸੀਂ ਜਾਣਦੇ ਹੋ, ਇਹ ਕਿਸੇ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਿਹਾ। ਇਹਦਾ ਓਪਨ ਚੈਲੰਜ ਹੈ, ਕੋਈ ਬੰਦਾ ਇਹਦੇ ਨਾਲ ਸ਼ਰਤ ਲਾਉਣੀ ਚਾਹੁੰਦਾ ਹੋਵੇ ਤਾਂ ਲਾ ਸਕਦਾ ਹੈ। ਵੀਹ ਸਮੋਸਿਆਂ ਦਾ ਹਨਾ। ਤੁਸੀਂ ਵੇਖ ਲਓ ਵੀ ਪੈਂਹਠ ਸਾਲ ਦੇ ਆ ਬਾਬਾ ਜੀ ਸਾਡੇ, ਤੇ ਨਿਸ਼ਾਨ ਸਾਹਿਬ ਤੇ ਜਦੋਂ ਵੀ ਚੋਲਾ ਸਾਹਿਬ ਚੜਾਉਣਾ ਹੁੰਦਾ ਤਾਂ ਬਾਬਾ ਜੀ ਆਪ ਖੁਦ ਇਹ ਸੇਵਾ ਨਿਭਾਉਂਦੇ ਆ। ਪਰਮਾਤਮਾ ਦੀ ਕਿਰਪਾ ਨਾਲ ਕੱਲ੍ਹ ਨੂੰ ਜਿਹੜਾ ਸਫ਼ਰ ਹੈ ਆਊਟ ਆਫ ਕੰਟਰੀ ਅਸੀਂ ਜਾ ਰਹੇ ਹਾਂ ਘੁੰਮਣ, ਤੇ ਕਿੱਥੇ ਕਿੱਥੇ ਤੇ ਕਿਵੇਂ ਕਿਵੇਂ ਜਾ ਰਹੇ ਹਾਂ ਤੁਹਾਨੂੰ ਹਰੇਕ ਚੀਜ਼ ਤੁਹਾਨੂੰ ਬਲੌਗ 'ਚ ਦੇਖਣ ਨੂੰ ਮਿਲੂਗੀ। ਛੋਟੀ ਉਮਰੇ ਵੱਡੀਆਂ ਮੱਲਾਂ, ਜੇ ਕਿਸੇ ਨੇ ਮਤਲਬ ਇੰਸਟਾਗ੍ਰਾਮ ਦੇ ਫੋਲੋਅਰ ਵਧਾਉਣੇ ਹੋਣ ਤਾਂ ਇਹ ਬੰਦਾ ਮਤਲਬ ਵਧਾਉਂਦਾ। ਅਸੀਂ ਇਸ ਵਕਤ ਹੈਗੇ ਆ ਜੀ ਭੁੱਲਰ ਵਾਲਾ ਪਿੰਡ 'ਚ। ਹੁਣ ਕਾਸ਼ੀ ਨੂੰ ਗਿਫਟ ਕਰਨਾ ਆਪਾਂ, ਕਾਸ਼ੀ ਆਵੇ ਤਾਂ ਉਹਨੂੰ ਇੱਕ ਬੁਲਬੁਲਾ ਗਿਫਟ ਕਰਨਾ ਆਪਾਂ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਤੇ ਆਜੋ ਕਰਾਂ ਵੱਧਦੇ ਆਪਾਂ ਅੱਜ ਦੀ ਵੀਡੀਓ ਵੱਲ। ਇੱਥੋਂ ਦੇਖੋ ਕੀ ਲੱਗਦਾ, ਤਾਂ ਹਾਈਟ ਹੀ ਬਹੁਤ ਹੋ ਗਈ ਇਹਨਾਂ ਦੀ। ਪਹਿਲਾਂ ਤਾਂ ਕਿਸੇ ਨੇ ਵਿੱਚ ਬਿਰਸੀ ਸਿੱਟ ਤੀ, ਅੱਗ ਲੱਗ ਗਈ ਸੀ ਉਦੋਂ, ਉਹਦੇ ਨਾਲ ਕਾਫੀ ਮੱਚ ਗਈਆਂ ਸੀ। ਤੁਸੀਂ ਵੇਖ ਲਓ ਪਿੰਡ ਦੇ ਵਿੱਚ ਆ ਇਹ। ਉਹ ਵੈਸੇ ਵਿਊ ਜ਼ਿਆਦਾ ਘੈਂਟ ਆਉਂਦਾ, ਪਰ ਆਏਂ ਆ ਵੀ ਜਿਹੜੇ ਸਰ ਸੁਰਜ ਹੋ ਜਾਂਦੇ, ਜਾਨਵਰਾਂ ਦਾ ਘਰ ਬਣ ਜਾਂਦਾ, ਤੇ ਨਾਲ ਹੀ ਗੁਰੂ ਘਰ ਆ ਤੇ ਨਾਲ ਹੀ ਸਕੂਲ ਹੈ, ਉਦੋਂ ਪਰੇਸ਼ਾਨੀ ਆ ਸਕਦੀ ਹੈ। ਅੱਜ ਵੀ ਇੱਥੇ ਅੱਗ ਲੱਗੀ ਵੀ, ਇਹ ਇਹਦੇ ਨਾਲ ਨਾ ਥੋੜ੍ਹੀਆਂ ਮੱਚ ਜਾਣਗੀਆਂ, ਸੌਖਾ ਹੋ ਜਾਂਦਾ। ਬਾਕੀ ਨਰੇਗਾ ਵਾਲੇ ਵੀਰ ਤਾਂ ਕਰਨਗੇ ਸਾਫ਼ ਇਹਨੂੰ, ਜੇ ਡਿਊਟੀ ਲਾਈ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ। ਸਤਿ ਸ੍ਰੀ ਅਕਾਲ। ਠੀਕ ਆ ਬਾਈ, ਕੀ ਕਰੀ ਜਾਂਦੇ ਹੋ?
ਇਹਦੀ ਰਿਪੇਅਰ ਕਰੀ ਜਾਂਦੇ ਆ, ਪਾਈਪਾਂ ਪਵਾਈਆਂ ਨਵੀਆਂ।
ਬਾਬੇ ਤੁਹਾਡੀ ਉਮਰ ਕਿੰਨੀ ਹੋ ਗਈ ਹੋਣੀ ਹੈ?
ਮੇਰੀ ਹੈਗੀ ਪੈਂਹਠ।
ਤੁਸੀਂ ਵੇਖ ਲਓ ਵੀ ਪੈਂਹਠ ਸਾਲ ਦੇ ਆ ਬਾਬਾ ਜੀ ਸਾਡੇ, ਤੇ ਨਿਸ਼ਾਨ ਸਾਹਿਬ ਤੇ ਜਦੋਂ ਵੀ ਚੋਲਾ ਸਾਹਿਬ ਚੜਾਉਣਾ ਹੁੰਦਾ ਤਾਂ ਬਾਬਾ ਜੀ ਆਪ ਖੁਦ ਇਹ ਸੇਵਾ ਨਿਭਾਉਂਦੇ ਆ। ਕਿੰਨੇ ਸਾਲ ਹੋ ਗਏ ਉਹਨੂੰ ਜਾਂਦੇ ਨੂੰ ਤਾਂ ਜੀ?
ਮੈਨੂੰ ਇਹ ਅੱਸੀ ਅੱਸੀ ਤੋਂ ਲੈ ਕੇ ਹੀ ਆ।
ਅੱਛਾ, ਅੱਸੀ ਤੋਂ ਲੈ ਕੇ ਹੁਣ ਤਾਈਂ। ਤੁਸੀਂ ਵੇਖ ਲਓ ਜੀ, ਉੱਨੀ ਸੌ ਅੱਸੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਖਤਮ ਹੋਣ ਵਾਲਾ, ਪੱਚੀ ਚੜ੍ਹਨ ਵਾਲਾ, ਤੇ ਇੰਨਾ ਚਿਰ ਬਾਬਾ ਜੀ ਨੇ ਸੇਵਾ ਨਿਭਾਈ ਹੈ। ਪਰਮਾਤਮਾ ਤੁਹਾਡੇ ਕੰਮਕਾਰ 'ਚ ਬਰਕਤ ਪਾਉਣ, ਉਮਰਾਂ ਲੰਬੀਆਂ ਹੋਣ, ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖਣ ਜੀ। ਆ ਜੀ ਆਪਣੇ ਗੁਰੂ ਘਰ ਦਾ ਨਿਸ਼ਾਨ ਸਾਹਿਬ, ਵਾਹਿਗੁਰੂ ਸੱਚੇ ਪਾਤਸ਼ਾਹ, ਇਹਦੀ ਸੇਵਾ ਨਿਭਾਉਂਦੇ ਬਾਬਾ ਜੀ। ਮੈਂ ਤੇ ਬਰਾੜ ਸਾਹਿਬ, ਮਤਲਬ ਕਾਸ਼ਦੀਪ ਸਿੰਘ ਬਰਾੜ ਮੈਨੂੰ ਲੈਣ ਆਇਆ, ਸਾਡੀ ਮੈਚਿੰਗ ਮੈਚਿੰਗ ਅੱਜ ਯੈਲੋ ਯੈਲੋ। ਤੇ ਹੁਣ ਮੈਂ ਜਾ ਰਿਹਾ ਜੀ ਨਾਨਕੀ, ਤੇ ਪ੍ਰਮਾਤਮਾ ਦੀ ਕਿਰਪਾ ਨਾਲ ਕੱਲ੍ਹ ਨੂੰ ਜਿਹੜਾ ਸਫ਼ਰ ਹੈ ਆਊਟ ਆਫ ਕੰਟਰੀ ਅਸੀਂ ਜਾ ਰਹੇ ਹਾਂ ਘੁੰਮਣ, ਤੇ ਕਿੱਥੇ ਕਿੱਥੇ ਤੇ ਕਿਵੇਂ ਕਿਵੇਂ ਜਾ ਰਹੇ ਹਾਂ ਤੁਹਾਨੂੰ ਹਰੇਕ ਚੀਜ਼ ਤੁਹਾਨੂੰ ਬਲੌਗ 'ਚ ਦੇਖਣ ਨੂੰ ਮਿਲੂਗੀ। ਤੇ ਤਾਂ ਕਰਕੇ ਯਾਰ ਰੋਜ਼ ਬਲੌਗ ਵੇਖਿਆ ਕਰੋ ਹੁਣ ਤਾਂ, ਤੇ ਬਹੁਤ ਵਧੀਆ ਵਧੀਆ ਬਲੌਗ ਆ ਰਹੇ ਆ। ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਦੇਵਾਂਗੇ ਵੀ ਕਿੰਨਾ ਖਰਚਾ ਆਉਂਦਾ ਹੈ, ਕਿਵੇਂ ਹੋਟਲ ਬੁੱਕ ਕਰਨਾ, ਕਿਵੇਂ ਸਭ ਕੁਝ ਕਰਨਾ, ਸਭ ਕੁਝ ਤੁਹਾਨੂੰ ਦੱਸਾਂਗੇ A to Z।
ਤੇ ਬਹੁਤ ਵਧੀਆ ਬਲੌਗ ਆ ਰਹੇ ਆ, ਤੁਸੀਂ ਬਸ ਨਜ਼ਾਰੇ ਲਿਓ ਹੁਣ, ਬਹੁਤ ਲੰਬੇ ਲੰਬੇ ਬਲੌਗ ਆਉਣਗੇ। ਤੇ ਬਾਕੀ ਜਿਹੜੀ ਮੈਂ ਗੱਲ ਤੁਹਾਨੂੰ ਕਹੀ ਸੀ ਉਸ ਗੱਲ ਤੇ ਮੈਂ ਕਾਇਮ ਹੈ, ਉਹ ਵੀ ਤੁਹਾਡੇ ਲਈ ਸਰਪ੍ਰਾਈਜ਼ ਹੈ। ਤੇ ਬਸ ਪਰਮਾਤਮਾ ਦੀ ਕਿਰਪਾ ਨਾਲ ਤੜਕੇ ਅਸੀਂ ਮਤਲਬ ਦਿੱਲੀ ਨੂੰ ਕੂਚ ਕਰ ਦਿਆਂਗੇ ਤੇ ਫਿਰ ਜਿਵੇਂ ਜਿਵੇਂ ਹੋਊਗਾ ਤੁਸੀਂ ਬਲੌਗ 'ਚ ਵੇਖ ਹੀ ਲਿਓ। ਤੇ ਹੋ ਸਕਦਾ ਹੈ ਜਿਹੜਾ ਮਤਲਬ ਪਰਸੋਂ ਬਲੌਗ ਆਉਣਾ ਥੋੜ੍ਹਾ ਬਹੁਤਾ ਲੇਟ ਹੋ ਜੇ, ਕਿਉਂਕਿ Travel ਹੋਊਗਾ ਤੇ ਫਿਰ ਜਾ ਕੇ ਕੋਈ ਹੋਟਲ ਸ਼ਟਲ 'ਚ ਵਾਈਫਾਈ ਲੈ ਕੇ ਫਿਰ ਅਪਲੋਡ ਕਰਾਂਗੇ। ਤੇ ਬਸ ਧਿਆਨ ਰੱਖੋ ਵੀ ਹੁਣ ਰੋਜ਼ ਬਲੌਗ ਵੇਖਣਾ ਤੇ ਪੂਰੇ ਵਧੀਆ ਵਧੀਆ ਬਲੌਗ ਆਉਣੇ, ਆਪਣੇ ਪਿੰਡ ਵਾਲਿਆਂ ਨੂੰ ਆਪਾਂ ਸਾਰੇ ਬਾਹਰਲੇ ਮੁਲਕ ਘੁਮਾ ਦਿੰਦੇ ਹਾਂ। ਤੇ ਇਹ ਮੇਰਾ ਮਤਲਬ ਪਹਿਲਾ ਸਫ਼ਰ ਹੈ ਬਲੌਗਿੰਗ ਬਣਾਉਣ ਤੋਂ ਬਾਅਦ ਬਾਹਰਲਾ, ਪਹਿਲਾਂ ਬਹੁਤ ਕੰਟਰੀਆਂ 'ਚ ਗਿਆ ਤੇ ਹੁਣ ਜਦੋਂ ਮੈਂ ਜਾ ਰਿਹਾ ਹੁਣ ਬਲੌਗ ਬਣਾਵਾਂਗਾ, ਉਦੋਂ ਬਲੌਗ ਵਲੋਗ ਨਹੀਂ ਬਣਾਉਂਦਾ ਹੁੰਦਾ ਸੀ ਮੈਂ। ਤੇ ਤਾਂ ਕਰਕੇ ਧਿਆਨ ਨਾਲ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਫੁੱਲ ਤੁਹਾਡੀ ਸਪੋਰਟ ਦੀ ਲੋੜ ਹੈ। ਤੇ ਅਸੀਂ ਹੁਣ ਪਹੁੰਚ ਚੁੱਕੇ ਸਿੱਖ ਵਾਲੇ, ਸਿੱਖ ਵਾਲੇ ਤੋਂ ਭੀਟੀ ਵਾਲਾ, ਤੇ ਜਾ ਕੇ ਪੈਕਿੰਗ ਸ਼ੈਕਿੰਗ ਡਨ ਆ ਮੇਰੀ। ਤੇ ਆਹ ਪਿਆ ਆਪਣਾ ਬੈਗ। ਬਾਕੀ ਬਰਾੜ ਸਾਹਿਬ ਵਰਗੇ ਹੋਰ ਵੀ ਮੇਰੇ ਨਾਲ ਜਿਹੜੇ ਬੰਦੇ ਆ, ਉਹ ਵੀ ਤੜਕੇ ਤੁਹਾਨੂੰ ਦੱਸਾਂ ਕਿਹੜੇ ਕਿਹੜੇ ਆ। ਸਰਪ੍ਰਾਈਜ਼ ਹੈ ਸਾਡੇ ਪਰਿਵਾਰ ਵਾਸਤੇ, ਕਈਆਂ ਨੂੰ ਪਤਾ ਨਹੀਂ ਕੌਣ ਕੌਣ ਜਾ ਰਿਹਾ, ਉਹ ਹੁਣ ਕੱਲ੍ਹ ਨੂੰ ਵੀ ਵੀਡੀਓ ਵੇਖ ਕੇ ਸਾਰਿਆਂ ਨੂੰ ਪਤਾ ਲੱਗੂਗਾ। ਤੇ ਜਾ ਕੇ ਕਰਾਉਣੇ ਪੈਕਿੰਗ ਸ਼ੈਕਿੰਗ ਕਰਦੇ ਸਾਰਾ ਕੁਝ ਡਨ। ਤੇ ਪਰਮਾਤਮਾ ਸਾਰਿਆਂ ਦੇ ਕਰਮਾਂ ਦੇ ਵਿੱਚ ਘੁੰਮਣਾ ਫਿਰਨਾ ਨਸੀਬ ਕਰੇ। ਦੁਨੀਆ ਤੋਂ ਕੁਝ ਨਹੀਂ ਲੈ ਜਾਣਾ, ਘੁੰਮਣਾ ਫਿਰਨਾ ਹੀ ਰਹਿ ਜਾਣਾ। ਬੰਦੇ ਦਾ ਇੱਕ ਮਿੰਟ ਦਾ ਭਰੋਸਾ ਨਹੀਂ, ਤਾਂ ਕਰਕੇ ਦੁਨੀਆ ਦੇਖੋ, ਕੋਈ ਬਾਹਲੇ ਰੁਪਈਏ ਨਹੀਂ ਲੱਗਦੇ ਘੁੰਮਣ ਤੇ। ਤੁਹਾਨੂੰ ਦੱਸੂਗਾ ਕਿਵੇਂ ਕਿੰਨੇ ਲੱਗਦੇ, ਤੁਸੀਂ ਹੈਰਾਨ ਹੀ ਰਹਿ ਜਾਓਗੇ ਵੀ ਇੰਨੇ ਸਸਤੇ, ਇੰਨਾ ਸਸਤਾ ਕੰਮ। ਐਂ ਸਮਝ ਲਓ ਵੀ ਚੰਡੀਗੜ੍ਹ ਦੋ ਦਿਨ ਲਾਏ, ਬਸ ਇੰਨੇ ਹੀ ਤੁਹਾਡਾ ਘੁੰਮਣਾ ਹੋ ਜਾਊਗਾ। ਤਾਂ ਕਰਕੇ ਇਕੱਲੀ ਇਕੱਲੀ ਚੀਜ਼ ਦੀ ਤੁਹਾਨੂੰ ਅਪਡੇਟ ਦੇਵਾਂਗੇ। ਓਕੇ ਦੋਸਤੋ, ਮਿਲਦੇ ਹਾਂ ਫਿਰ ਮੇਰੇ ਪਿੰਡ ਨਾਨਕੀ ਭੀਟੀ ਵਾਲੇ ਜਾ ਕੇ। ਤੇ ਪ੍ਰਮਾਤਮਾ ਇੱਕ ਵਾਰੀ ਹੋਰ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ। ਪਹੁੰਚ ਗਏ ਸੀ ਅਸੀਂ ਮੇਰੇ ਪਿੰਡ ਨਾਨਕੇ ਭੀਟੀ ਵਾਲੇ। ਤੇ ਇਹ ਬੰਦੇ ਨੂੰ ਤੁਸੀਂ ਜਾਣਦੇ ਹੋ, ਇਹ ਕਿਸੇ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਿਹਾ, ਤਾਂ ਹੀ ਮੂੰਹ ਵਲੇਟੀ ਫਿਰਦਾ। ਐਵੇਂ ਗੱਲ। ਇਹ ਉਹੀ ਬੰਦਾ ਦੋਸਤੋ ਜਿਹੜਾ ਗੋਲ ਗੱਪੇ ਉਦੋਂ ਜਿੱਤਿਆ ਸੀਗਾ। ਤੇ ਹੁਣ ਟਾਈਮ ਨਹੀਂ ਮਿਲਿਆ ਸਾਨੂੰ ਸਮੋਸਿਆਂ ਦਾ, ਅਸੀਂ ਕਰਨਾ ਸੀ ਕੰਪੀਟੀਸ਼ਨ। ਤੇ ਇਹਨੇ ਦਾਅਵਾ ਕਰਿਆ ਸੀ ਇਹਦਾ, ਕਿੰਨੇ ਸਮੋਸੇ ਖਾ ਜਾਏਗਾ ਤੂੰ?
ਵੀਹ।
ਵੀਹ ਸਮੋਸੇ ਦਾ ਮੈਂ ਇਕੱਲਾ ਖਾ ਜਾਊਂਗਾ। ਬਹੁਤ ਵੱਡੀ ਗੱਲ ਹੈ ਇਹ। ਤੇ ਇਹਦਾ ਓਪਨ ਚੈਲੰਜ ਹੈ, ਕੋਈ ਬੰਦਾ ਇਹਦੇ ਨਾਲ ਸ਼ਰਤ ਲਾਉਣੀ ਚਾਹੁੰਦਾ ਹੋਵੇ ਤਾਂ ਲਾ ਸਕਦਾ ਵੀਹ ਗੋਲ ਗੱਪਿਆਂ ਦਾ, ਆਹ ਸੌਰੀ ਵੀਹ ਸਮੋਸਿਆਂ ਦਾ, ਹਨਾ। ਵੀਹ ਸਮੋਸੇ ਖੁੱਲ੍ਹਾ ਚੈਲੰਜ ਹੈ, ਪਿੰਡ ਭੀਟੀ ਵਾਲਾ। ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਤੁਹਾਨੂੰ ਬੰਦੇ ਨਾਲ ਮਿਲਾ ਦਿਆਂਗੇ ਅਸੀਂ ਜਦੋਂ ਮਰਜ਼ੀ। ਨਗਦ ਬੰਦੇ ਦਾ ਨਾਮ ਲੈਣਾ ਤੇ ਜਿੰਨੀ ਸ਼ਰਤ ਲਾਉਂਗੇ ਸਾਨੂੰ ਮਨਜ਼ੂਰ ਹੈ, ਠੀਕ ਹੈ ਨਾ? ਬੇਇੱਜ਼ਤੀ ਨਹੀਂ ਕਰਾ ਦੀ ਹੁਣ ਆਪਣੀ। ਦੇਖ ਲਓ ਵੀ ਜਿਹਨੇ ਵੀ ਚੈਲੰਜ ਕਰਨਾ ਤਾਂ ਮਨਜ਼ੂਰ ਆ ਵੀ ਬੰਦੇ ਨੂੰ, ਠੀਕ ਹੈ ਸਰ? ਹੋਰ ਵਧੀਆ?
ਵਧੀਆ ਵਧੀਆ, ਤੁਸੀਂ ਦੱਸੋ?
ਮੂੰਹ ਬੰਨਿਆ ਕਿ ਦਿਖਾਵਾਂ?
ਜ਼ੁਕਾਮ ਹੋਇਆ।
ਚਲੋ ਕੋਈ ਗੱਲ ਨਹੀਂ, ਡਾਕੂ ਹੀ ਲੱਗਦਾ ਉਹਦਾ। ਬੜੀਆ।
ਵਧੀਆ।
ਦੋਸਤੋ, ਅੱਜ ਤੁਹਾਨੂੰ ਮਿਲਾਉਣ ਲੱਗੇ ਹਾਂ ਅਸੀਂ ਮੌੜ ਨਾਲ। ਇਹ ਨੌਜਵਾਨ ਪੀਟੀ ਵਾਲੇ ਦਾ ਤੇ ਛੋਟੀ ਉਮਰ ਆ, ਸਕੂਲ 'ਚ ਪੜ੍ਹਦਾ।
ਛੋਟੀ ਉਮਰੇ ਵੱਡੀਆਂ ਮੱਲਾਂ। ਜੇ ਕਿਸੇ ਨੇ ਮਤਲਬ ਇੰਸਟਾਗ੍ਰਾਮ ਦੇ ਫੋਲੋਅਰ ਵਧਾਉਣੇ ਹੋਣ ਤਾਂ ਇਹ ਬੰਦਾ ਮਤਲਬ ਵਧਾਉਂਦਾ। ਉਹ ਥੋੜ੍ਹਾ ਜਿਹਾ ਸੰਗਾਲੂ ਹੈ। ਤੇਰਾ ਮੋਬਾਇਲ ਨੰਬਰ ਦੱਸ ਦੇ ਬਾਈ।
ਚੁਰਾਸੀ ਦੋ ਸੌ ਸੱਤਰ ਸੋਲਾਂ ਸੱਤ ਸੌ ਤਰੇਹਠ।
ਹਾਂ, ਇਹ ਇਹਦਾ ਮੋਬਾਇਲ ਨੰਬਰ ਆ ਬਾਈ। ਭੀਟੀ ਵਾਲਾ ਪਿੰਡ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ, ਬਲਾਕ ਲੰਬੀ ਹੈ। ਜਦੋਂ ਮਰਜ਼ੀ ਬੰਦੇ ਨੂੰ ਫੋਨ ਕਰੋ ਅਤੇ ਬਾਕੀ ਤੁਹਾਨੂੰ ਦੱਸ ਦੂਗਾ ਵੀ ਹਜਾ ਜਿਹੜੇ ਹੁੰਦੇ ਵੀ ਮਤਲਬ ਫੋਲੋਅਰ ਹਿਲਦੇ ਵੀ ਨਹੀਂ ਹੁੰਦੇ, ਪੱਕੇ ਫੋਲੋਅਰ ਹੁੰਦੇ ਆ, ਉਹ ਵੀ ਕਰ ਦਿੰਦੇ ਆ, ਹੈ ਨਾ?
ਹਾਂਜੀ ਹਾਂਜੀ।
ਕਿੰਨੇ ਰੁਪਈਏ 'ਚ ਕਰਦੇ ਆ ਉਹ ਬਾਈ?
ਚਾਰ ਸੌ 'ਚ ਹਜ਼ਾਰ ਹੈ ਜੀ।
ਚਾਰ ਸੌ ਰੁਪਈਏ ਹਜ਼ਾਰ ਫੋਲੋਅਰ, ਅਤੇ ਜੇ ਦਸ ਹਜ਼ਾਰ ਕਰਾਉਣੇ ਨੇ ਬੰਦੇ ਨੇ?
ਉਹ ਕਰ ਲਾਂਗੇ ਉਹ ਤਾਂ।
ਠੀਕ ਹੈ। ਹਿਲਦੇ ਨਹੀਂ ਬਾਅਦ 'ਚ, ਉਹ ਭੱਜਦੇ ਤਾਂ ਨਹੀਂ?
ਨਹੀਂ ਨਹੀਂ ਨਹੀਂ।
ਵਧੀਆ ਕੰਮ ਹੈ, ਜੈਨੂਅਨ ਕੰਮ ਆ ਬਈ। ਬਾਈ ਨੂੰ ਸੇਵਾ ਦਾ ਮੌਕਾ ਦਿਓ ਅਤੇ ਬਾਕੀ ਜੇ ਉਨੀ ਕੁ ਗੱਲ ਹੋਈ ਤਾਂ ਆਪਾਂ ਬੰਦੇ ਨੂੰ ਫੜ ਲਾਂਗੇ। ਮੇਰੇ ਕੋਲ ਹੀ ਰਹਿੰਦਾ ਇਹ ਜਦੋਂ ਮਰਜ਼ੀ। ਮੇਰੇ ਤਾਂ ਵਧਾ ਦੇ ਹੁਣ।
ਵਧਾ ਦਿੰਦੇ ਹਾਂ।
ਕਦੋਂ?
ਜਦੋਂ ਤੁਸੀਂ ਕਹੋ।
ਚੱਲ ਫਿਰ ਪਹਿਲਾਂ ਮੇਰੇ ਵਧਾਉਣ ਦੇ, ਫਿਰ ਤੁਹਾਨੂੰ ਦਿੰਦੇ ਆ ਰਿਵਿਊ। ਅਸੀਂ ਆਏ ਜਨ ਮੌੜ ਦੇ ਖੇਤ ਗੇੜਾ ਮਾਰਨ। ਮੌੜ ਕਹਿੰਦਾ ਪਾਣੀ ਲੱਗਿਆ ਹੋਇਆ, ਦੇਣੇ ਲੱਗ ਗਿਆ ਕਿ ਨਹੀਂ ਲੱਗਿਆ। ਮੌੜ ਦੀ ਜ਼ਮੀਨ ਜਮਾ ਰੋਡ ਤੇ ਹੈ, ਇੱਕ ਟੱਕ ਵਾਹਵਾ ਹੈਗਾ ਨਹੀਂ ਅਲੱਗ ਅਲੱਗ।
ਹੋਰ।
ਅਸੀਂ ਇਸ ਵਕਤ ਹੈਗੇ ਆ ਜੀ ਭੁੱਲਰ ਵਾਲਾ ਪਿੰਡ 'ਚ, ਬਾਈ ਅਨਮੋਲ ਦੇ ਪਿੰਡ। Punjab ਪੁਲਿਸ ਜਿੰਦਾਬਾਦ। ਹੋਰ ਜਥੇਦਾਰ ਜੀ, ਟੀਟੀ ਵੇਲੇ ਖੇਡਦੇ ਨੇ ਫਿਰ?
ਵਧੀਆ ਜੀ। ਹਾਂਜੀ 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 ਰੋਜ਼ ਰਾਤ ਨੂੰ ਹੀ ਹੁੰਦਾ ਮੈਚ ਆਪਣਾ।
ਪੱਕੀ ਗੱਲ ਹੈ ਜਮਾ? ਰਾਤ ਨੂੰ ਵੇਖ ਲਓ, ਲੋਕ ਦਿਨੇ ਖੇਡਦੇ, ਰਾਤ ਨੂੰ ਖੇਡਦੇ ਆ, ਉਹ ਵੀ ਗਲੀ 'ਚ।
ਵਿਹਲੇ ਹੁੰਦੇ ਆ, ਰਾਤ ਨੂੰ ਹੀ ਹੁੰਦੇ ਆ ਆਪਾਂ, ਤੁਹਾਨੂੰ ਪਤਾ ਹੀ ਆ ਬਾਕੀ।
ਨਹੀਂ ਸਹੀ ਗੱਲ ਆ। ਨਹੀਂ, ਇਹ ਤਾਂ ਗੱਲ ਸਹੀ ਸਹੀ ਹੈ, ਖੇਡਣਾ ਚਾਹੀਦਾ, ਕਿਸੇ ਵੇਲੇ ਖੇਡ ਲਓ, ਸਰੀਰ ਦੀ ਵਰਜਿਸ਼ ਹੋਣੀ ਜ਼ਰੂਰੀ ਹੈ। ਬਾਕੀ ਵੈਸੇ ਹੁਣ ਵਿਊ ਬਹੁਤ ਚੰਗਾ ਆ ਰਿਹਾ ਸ਼ਾਮ ਦਾ। ਵਾਹ ਜੀ ਵਾਹ।
ਹਾਂਜੀ।
ਵੇਹਣੇ ਫੁੱਟਦਾ ਕਿ ਨਹੀਂ ਫੁੱਟਦਾ
ਹੈ ਗੋਪੀ ਓਏ।
ਉਹ ਕੱਲ ਨੂੰ ਤਾਂ ਹੋ ਜੂਗੀ, ਹੁਣ ਤਾਂ ਫਿਰ ਬੈਲੈਂਸ ਹੀ ਨਹੀਂ ਮੇਰੇ ਕੋਲ।
ਬਾਈ ਤਾਂ ਪਿੱਛੇ ਭੱਜੀ ਜਾਂਦਾ। ਗੰਢ ਮਾਰ ਦੇ ਉੱਤੋਂ ਬਸ।
ਚਲੋ, ਨਹੀਂ ਪੈਸੇ ਤਾਂ ਕੋਈ ਗੱਲ ਨਹੀਂ।
ਹੋਰ ਫੜਾ ਦੇ ਹੋਰ ਫੁੱਲ ਜੀ ਪਲਾਂਟੀ।
ਐਡਾ ਵੱਡਾ ਰਿਸਕ।
ਉਹ ਰਹਿਣ ਦੇ ਹੁਣ ਨਾ ਇਸ ਕਰਾਓ, ਗੰਢ ਮਾਰ ਦੇ ਉੱਤੇ ਖਿੱਚ ਕੇ।
ਕੋਈ ਨਾ, ਮੈਂ ਨੰਬਰ ਸੈਂਡ ਕਰ ਦਿੰਦਾ, ਵਟਸਐਪ ਕਰਕੇ ਸੈਂਡ ਕਰ ਦਿੰਦਾ, ਮੈਂ ਗਾਂਹ ਭੇਜੂਗਾ।
ਧੰਨਵਾਦ ਬਾਈ। ਹੁਣ ਕਾਸ਼ੀ ਨੂੰ ਗਿਫਟ ਕਰਨਾ ਆਪਾਂ, ਕਾਸ਼ੀ ਆਵੇ ਤਾਂ ਉਹਨੂੰ ਇੱਕ ਬੁਲਬੁਲਾ ਗਿਫਟ ਕਰਨਾ ਆਪਾਂ।
ਠੀਕ ਹੈ ਜੀ।